ਅਕਾਲੀ ਦਲ ਵਾਰਸ ਦੇ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦਾ ਨਾਮ ਹੈ ਜਿਕਰਿਆ ਦੀ ਗੂਜ ਦੇ ਵਿੱਚ ਨਿਹਾਲ ਪੰਜਾਬ ਦੇ ਦਾ ਗਠਨ ਕਰਨ ਦਾ ਐਲਾਨ ਕਰਦੇ ਆ ਮਾਣ ਮਹਿਸੂਸ ਕਰਦਾ ਹੈ ਅੱਜ ਦਾ ਇਹ ਇਕੱਠ ਭਾਈ ਅਮਰਪਾਲ ਸਿੰਘ ਖਾਲਸਾ ਜੀ ਨੂੰ ਅਕਾਲੀ ਦਲ ਵਾਰਿਸ ਪੰਜਾਬ ਦਾ ਮੁੱਖ ਸੇਵਾਦਾਰ ਹੋਣ ਵਿੱਚ ਮਾਣ ਮਹਿਸੂਸ ਕਰਦਾ ਹੈ ਜਿਸਦੇ ਹੈਡ ਲਿਖੇ ਮੈਂਬਰ ਹੋਣਗੇ ਬਾਪੂ ترسیب ਸਿੰਘ ਜੀ ਭਾਈ ਸਰਬਜੀਤ ਸਿੰਘ ਖਾਲਸਾ ਜੀ ਭਾਈ ਅਮਰਜੀਤ ਸਿੰਘ ਜੀ ਭਾਈ ਹਰਪਜਨ ਸਿੰਘ ਕੌਰ ਜੀ ਭਾਈ surjit ਸਿੰਘ ਜੀ ਇਹ ਕਾਰਜਕਾਰੀ ਕਮੇਟੀ ਨਵੀਂ ਬਣੀ ਪਾਰਟੀ ਦਾ ਜਥੇਬੰਦ ਘਟਾ ਚ ਉਹ ਸਾਰਨ ਲਈ ਬਣਨ ਵਾਲੀ ਸਬ ਕਮੇਟੀਆਂ ਦੀ ਨਿਗਰਾਨੀ ਕਰੇਗੀ ਅਤੇ ਜਥੇਬੰਦ ਕਾਰਵਾਈਆਂ ਨੂੰ ਚਲਾਏਗੀ ਇਹ ਪਹਿਲਾ ਨੰਬਰ ਮਤਾ ਹੈ ਮਤਾ ਨੰਬਰ 2 ਭਰਤੀ ਕਮੇਟੀ ਕਾਰਜਕਾਰੀ ਕਮੇਟੀ ਦੀ ਦਵਾਈ ਵਿੱਚ ਇੱਕ ਸੱਤ ਮੈਂਬਰੀ ਭਰਤੀ ਕਮੇਟੀ ਬਣਾਈ ਜਾਂਦੀ ਹੈ ਜਿਸ ਦੇ ਹੇਠ ਲਿਕੇ ਮੈਂਬਰ ਹੋਣਗੇ ਇਹ ਸਬ ਕਮੇਟੀ ਅਗਲੇ 3 ਮਹੀਨਿਆਂ ਵਿੱਚ ਪਾਰਟੀ ਦੇ ਨਵੇਂ ਮੈਂਬਰਾਂ ਦੀ ਭਰਤੀ ਕਰੇਗੀ ਭਰਤੀ ਹੋਏ ਮੈਂਬਰਾਂ ਵਿੱਚ ਡੈਲੀਗੇਟ ਚੁਣੇਗੀ ਅਤੇ ਵਿਸਾਖੀ ਉਤੇ ਪਤਖ ਸ਼੍ਰੀ ਦੋਮਨਾ ਸਾਹਿਬਗੇ ਇੱਕ ਡੈਲੀਗੇਟ ਜਿਲ੍ਹਾ ਸੱਤ ਕੇ ਪਾਰਟੀ ਦੇ ਨਵੇਂ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਕਰਵਾਏਗੀ ਪਾਈ ਹਰਪ੍ਰੀਤ ਸਿੰਘ ਸਮਾਤ ਭਾਈ ਪਾਈ ਨਰਿੰਦਰ ਸਿੰਘ ਨਾਰਲੀ ਪਾਈ ਚਰਨਦੀਪ ਸਿੰਘ ਭਿੰਡਰ ਪਾਈ ਦਵਿੰਦਰ ਸਿੰਘ ਹਰੀਏਵਾਲ ਪਾਈ ਸੰਦੀਪ ਸਿੰਘ ਗੁਰਪਾਲੋ ਪਾਈ ਹਰਪ੍ਰੀਤ ਸਿੰਘ ਭਾਈ ਕਾਬਲ ਸਿੰਘ ਇਹ ਦੋ ਨੰਬਰ ਮਤਾਏ ਮਤਾ ਨੰਬਰ 3 ਸੰਵਧਾਨ ਘੜਨੀ ਅਤੇ ਏਜੰਡਾ ਕਮੇਟੀ ਕਾਰਜਕਾਰੀ ਕਮੇਟੀ ਇੱਕ ਸੰਵਧਾਨ ਘੜਨੀ ਅਤੇ ਏਜੰਡਾ ਕਮੇਟੀ ਦਾ ਵੀ ਐਲਾਨ ਕਰਦੀ ਹੈ ਜੋ ਮਸਾਕੀ ਤੱਕ ਆਪ ਅਤੇ ਹੋਰ ਮਹਿਰਾ ਦੀ ਸਲਾਹ ਨਾਲ ਪਾਰਟੀ ਦਾ ਸਰਬਾਨ ਆਜੰਡਾ ਨੀਤੀ ਪ੍ਰੋਗਰਾਮਾਂ ਉਨੁਸ਼ਾਸਨ ਤੈਅ ਕਰੇਗੀ ਇਹ ਕਮੇਟੀ ਕਾਰਜਕਾਰੀ ਕਮੇਟੀ ਨੂੰ ਪਾਰਟੀ ਦਾ ਜਥੇਬੰਦ ਘਟਾਜਾ ਉਸਾਰਨ ਅਤੇ ਹੋਰ ਸਰਗਰਮੀਆਂ ਚਲਾਉਣ ਲਈ ਸਲਾਹ ਦੇਵੇਗੀ ਕਮੇਟੀ ਦੇ ਮੈਂਬਰਾਂ ਦੇ ਨਾਮ ਭਾਈ ਹਰਸਿਮਰਨ ਸਿੰਘ ਸਰਦਾਰ ਸਰਪਜੀਤ ਸਿੰਘ ਸੋਲ ਡਾਕਟਰ ਭਗਵਾਨ ਸਿੰਘ ਭਾਈ ਬਲਜੀਤ ਸਿੰਘ ਖਾਲਸਾ ਜੀ ਸੇਕ ਬਰਾੜ ਇਸ ਕਮੇਟੀ ਵਿੱਚ ਪੰਜਾਬ ਤੋਂ ਬਾਹਰ ਭਾਰਤ ਦੇ ਸੂਬਿਆਂ ਤੇ ਵਿਸ਼ਵ ਵਿੱਚ ਵਸੇ ਵਸਦੇ ਸਿੱਖਾਂ ਦੇ ਹਿੱਤਾਂ ਲਈ ਔਰਾਖੀਅਤ ਤੇ ਪਾਰਟੀ ਦਾ ਅਜੰਡਾ ਲਾਗੂ ਕਰਨ ਵਿੱਚ ਸਮੇਂ-ਸਮੇਂ ਸਿਰ ਹੋਰ ਮਾਹਰ ਵਿਦਵਾਨ ਵੀ ਲਏ ਜਾਣਗੇ ਇਹ ਮਤਾ ਨੰਬਰ 3 ਹੈ ਮਤਾ ਨੰਬਰ 4 ਸਿੱਖ ਸੰਸਥਾਵਾਂ ਨੂੰ ਸ਼ਕਤੀਸ਼ਾਲੀ ਕਰਨਾ ਅਕਾਲੀ ਦਲਵਾਰ ਪੰਜਾਬ ਦੇ ਹੇਕ ਸੰਸਥਾਵਾਂ ਨੂੰ ਸ਼ਕਤੀਸ਼ਾਲੀ ਕਰਨ ਲਈ ਇਹਨਾਂ ਵਿੱਚ ਲਗਾਤਾਰ ਸੁਧਾਰ ਲਿਆਉਣ ਦੀ ਵਚਨਬੱਧ ਹੈ ਇਸ ਸੰਬੰਧੀ ਧਾਰਮਿਕ ਤੇ ਪ੍ਰਬੰਧਕੀ ਜੁਗਤ ਵਿੱਚ ਮਾਹਰ ਸ਼ਖਸੀਅਤਾਂ ਨੂੰ ਇੱਕ ਧਾਰਮਿਕ ਮੰਚ ਉਸਾਰਨ ਲਈ ਉਤਸ਼ਾਹਿਤ ਕੀਤਾ ਜਾਏਗਾ ਇਹ ਮੰਚ ਸਰੋਵਣੀ ਗੁਰਦਵਾਰਾ ਪ੍ਰਬੰਧ ਕਮੇਟੀ ਦੀਆਂ ਚੋਣਾਂ ਲਈ ਪੂਰੇ ਕਰਤਾਰਵਾਰ ਵਾਲੇ ਇਮਾਨਦਾਰ ਅਤੇ ਮਿਹਨਤੀ ਗੁਰਸਿੱਖਾਂ ਨੂੰ ਅੱਗੇ ਲਿਆਏਗਾ ਸੋ ਗੁਰਦੁਆਰਾ ਸੰਸਥਾ ਗੁਰਦੁਆਰਾ ਪ੍ਰਬੰਧ ਵਿੱਚ ਆਈ ਗ੍ਰਾਫਟ ਨੂੰ ਦੂਰ ਕਰਨ ਲਈ ਧਾਰਨਿਕ ਆਰਥਿਕ ਪ੍ਰਬੰਧਕੀ ਵਿਧਾਇਕ ਚੋਣ ਰੁਜ਼ਗਾਰ ਤੇ ਨਵੀਆਂ ਗਲੋਬਲ ਸਥਿਤੀਆਂ ਅਨੁਸਾਰ ਸੇਵਾਤੀ ਸੁਧਾਰ ਲਈ ਆ ਕੇ ਸੇਕ ਰਹਿਤ ਮਰਜਾਦਾ ਤੇ ਪਹਿਰਾ ਦੇਣਗੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਹੀ ਅਰਥਾਂ ਵਿੱਚ ਸਿੱਖਾਂ ਦੀ ਸਸਤਾ ਬਣਾਉਣਗੇ ਇਹ ਮਤਾ ਨੰਬਰ 4 ਹੈ ਮਤਾ ਨੰਬਰ 5 ਰਾਜਨੀਤਿਕ ਬਦਲਵੀ ਸਿੱਖ ਰਾਜਨੀਤੀ ਦਾ ਵਰਤਾਂਤ ਅਕਾਲੀ ਦਲ ਬਾਦਲ ਤੇ ਵਰਤਮਾਨ ਸਮੇਂ ਵਿੱਚ ਪੰਜਾਬ ਦੇ ਲੋਕਾਂ ਦੇ ਮਨਾਂ ਤੋਂ ਲੈ ਜਾਣ ਤੋਂ ਬਾਅਦ ਪੈਦਾ ਹੋਏ ਇਸ ਖਿਲਾਫ ਉੱਤਰ ਲਈ ਬਦਲਵੀ ਜਥੇਬੰਦੀ ਬਦਲਵੀ ਰਾਜਨੀਤੀ ਅਤੇ ਏਜੰਡੇ ਦੀ ਅਤਿਅੰਤਾਂ ਮਹਿਸੂਸ ਕੀਤੀ ਜਾ ਰਹੀ ਹੈ ਪੰਜਾਬ ਅਤੇ ਪੰਜਾਬ ਦੇ ਅਧਿਕਾਰਾਂ ਦੀ ਪ੍ਰਾਪਤੀ ਦੀ ਪਿਛਲੇ ਤਹਾਕਿਆਂ ਵਿਸ਼ੇਸ਼ ਕਰਕੇ 1970 ਤੋਂ 1978 ਤੱਕ ਸਿੱਖਾਂ ਨੇ ਜੋ ਸੰਘਰਸ਼ ਲੜਿਆ ਉਸ ਵਿੱਚ ਹਜ਼ਾਰਾਂ ਸਿੱਖਾਂ ਦੀਆਂ ਸ਼ਹਾਦਤਾਂ ਕੁਰਬਾਨੀਆਂ ਗੁਰਦਆਰਿਆਂ ਅਤੇ ਹੋਰ ਜਾਣਵਾਲੇ ਦਾ ਨੁਕਸਾਨ ਹੋਇਆ ਸੀ ਉਸ ਨਾਲ ਸਿੱਖ ਪੰਥ ਦੀ ਇੱਕ ਵੱਡੀ ਵਿਰਾਸਤ ਸਿਰਜੀ ਗਈ ਹੈ ਸੰਘਰਸ਼ ਨੇ ਇਸ ਵਿਰਾਸਤ ਨੂੰ ਲੋਕ ਲਹਿਰ ਬਣਾਉਣ ਦੀ ਨਵੇਂ ਰਾਜਨੀਤਿਕ ਮੰਚ ਕਰਨਾ ਯਤਨ ਕਰੇਗਾ ਅਕਾਲੀ ਦਰਬਾਰ ਸੰਜਾਬ ਤੇ ਸਿੱਖ ਪੰਥ ਅਤੇ ਪੰਜਾਬ ਦੀ ਬਦਲਦੀ ਰਾਜਨੀਤੀ ਦਾ ਜੋ ਕਰਤਾਨ ਸਿਰ ਦਿਨ ਜਾ ਰਿਹਾ ਹੈ ਉਸ ਦਾ মূল ਆਧਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁਦਰਤ ਮੁਕੀ ਅਤੇ ਲੋਕ ਭੱਗੀ ਵਿਸਮਾਤੀ ਚਿੰਤਨ ਉਤੇ ਆਧਾਰਿਤ ਕਰਤਾਰਪੁਰੀ ਮਾਰਗ ਹੋਵੇਗਾ ਅਜਹੀ ਬੇਗੁਮਪੁਰੀ ਵਿਵਸਥਾ ਦਾ ਨਿਰਮਾਣ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਕਰਤਾਰਪੁਰ ਸਾਹਿਬ ਦੇ ਸਥਾਨ ਤੇ ਨਾਮ ਜਪ ਕੋ ਕਿਰਤ ਕਰੋ ਤੇ ਵੰਡ ਛਕੋ ਦੀ ਤਰਵੇਣੀ ਉੱਤੇ ਆਧਾਰਤ ਕਰਕੇ ਪਹਿਲਾਂ ਤੇ ਮਾਨਤਵਾਂ ਨੂੰ ਇੱਕ ਵੱਡਾ ਸੰਦੇਸ਼ ਦਿੱਤਾ ਹੋਇਆ ਹੈ ਇਸ ਤਰ੍ਹਾਂ ਸਿੱਖ ਪੰਥ ਤੇ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੀ ਸਹੀ ਦਿਸ਼ਾ ਵਿੱਚ ਤਰਜਮਾਨੀ ਹੋ ਸਕੇਗੀ ਅਤੇ ਖੇਤਰੀ ਖੁਸ਼ਹਾਲੀ ਦਾ ਰਾਹ ਪੱਧਰਾ ਹੋਵੇਗਾ ਇਹ ਆਕਾਲੀ ਦਲ ਪੰਜਾਬ ਵਿੱਚ ਕਾਤੇ ਸਾਰੇ ਧਰਮਾਂ ਸ਼ਹੀਦਾਂ ਦੇ ਪਰਿਵਾਰਾਂ ਗਲਤ ਵਰਗਾਂ ਮਜ਼ਦੂਰਾਂ ਕਿਰਤੀਆਂ ਕਿਸਾਨਾਂ ਵਪਾਰੀਆਂ ਅਤੇ ਨੌਕਰੀ ਪੇਸ਼ਾ ਲੋਕਾਂ ਦੇ ਹਿੱਤਾਂ ਦੀ ਰਾਖੀ ਕਰੇਗਾ। ਇਹ ਆਕਾਲੀ ਦਲ ਪੰਜਾਬ ਤੋਂ ਬਾਹਰ ਭਾਰਤੀ ਸੂਬਿਆਂ ਤੇ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਦੇ ਮਸਲਿਆਂ ਦੇ ਹੱਲ ਕਰਨ ਅਤੇ ਉਹਨਾਂ ਦੇ ਹਿੱਤਾਂ ਦੀ ਰਾਖੀ ਲਈ ਉਹਨਾਂ ਦੀ ਸਲਾਹ ਨਾਲ ਜੋਗ ਨੀਤੀਆਂ ਬਣਾਏਗਾ ਜਿਸ ਨਾਲ ਦੁਨੀਆ ਪਰਵਾਸ ਦੇ ਦੁਨੀਆ ਪਰ ਵਿੱਚ ਵਸਦੇ ਸਿੱਖ ਪੰਜਾਬ ਦੀ ਮਿੱਟੀ ਨਾਲ ਜੁੜੇ ਰਹਿਣ ਅਤੇ ਇਸ ਤਰ੍ਹਾਂ ਖਾਲਸਾ ਜੀ ਕੇ ਮੋਲ ਵਾਲੇ ਸਕਾਰ ਹੋ ਸਕਣਗੇ ਇਹ ਪਹਿਲਾ ਮਤਾ ਹੈ ਮਤਾ ਨੰਬਰ 6 ਸ਼੍ਰੀ ਅਕਾਲ ਤਖਤ ਸਾਹਿਬ ਜੇ ਮੀਰੀ ਪੀਰੀ ਸਿਧਾਂਤ ਦੀ ਰਾਖੀ ਅੱਜ ਦਾ ਇਕੱਠ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਹੋਏ ਫੈਸਲਿਆਂ ਦੀ ਪ੍ਰਚਾਰ ਸਲਾਘਾ ਕਰਦਾ ਹੈ ਇਹਨਾਂ ਇਤਿਹਾਸਕ ਫੈਸਲਿਆਂ ਨਾਲ ਪੰਚ ਪ੍ਰਧਾਨੀ ਪਰਿਯਾਦਾ ਦਾ ਮਾਣ ਵਧਾਉਣ ਵਾਲੇ ਜੱਫੇਦਾਰ ਸਹਿਬਾਨ ਕੌਮੀ ਸਨਮਾਨ ਦੇ ਪਾਤਰ ਹਨ ਇਹ ਕੱਖ ਐਲਾਨ ਕਰਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਮੀਰੀ ਅਤੇ ਪੀਰੀ ਦੇ ਸਿਧਾਂਤ ਅਨੁਸਾਰ ਅਕਾਲੀ ਦਰਬਾਰ ਦੇ ਕੁਝ ਆਗੂਆਂ ਨੂੰ 2 ਦਸੰਬਰ 20 ਕਵੀਨ ਨੂੰ ਦਿੱਤੇ ਗਏ ਆਦੇਸ਼ਾਂ ਤੇ ਬੋਲ ਚੜਾਉਂਦਿਆਂ ਹੁਕਮਨਾਮੇ ਤੋਂ ਬੇਮਕ ਹੋਏ ਇਹਨਾਂ ਲੋਕਾਂ ਨੂੰ ਕਿਸੇ ਵੀ ਖੇਤਰ ਵਿੱਚ ਮੂੰਹ ਨਾ ਲਾਇਆ ਜਾਏ ਅਤੇ ਇਹਨਾਂ ਦਾ ਮੁਕੰਮਲ ਬਾਈਕਟ ਕਰਦਾ ਹੈ ਅੱਗੇ ਮਤਾ ਨੰਬਰ 7 ਸਮੁੱਚੇ ਬੰਦੀ ਸਿੰਘਾਂ ਦੀ ਰਹਾਈ ਲਈ ਕੀਤੇ ਜਾ ਰਹੇ ਸੰਘਰਸ਼ ਦੀ ਹਮਾਇਤ ਅੱਜ ਦਾ ਇਕੱਠ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰਦਾ ਹੈ ਅਤੇ ਉਹਨਾਂ ਸਰਕਾਰਾਂ ਦੀ ਭਰਪੂਰ ਨਖੇਦੀ ਕਰਦਾ ਹੈ ਜੋ ਬੰਦੀ ਸਿੰਘਾਂ ਦੀ ਆਵਾਜ਼ ਨਹੀਂ ਚੁਪਣ ਦੇ ਰਹੀਆਂ ਅੱਜ ਦਾ ਇਕੱਠ ਇਹ ਵੱਧ ਵੀ ਦਰਸਾਉਂਦਾ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਸ਼ਾਂਤਮਈ ਸੰਘਰਸ਼ ਉਹਨਾਂ ਚੱਲਦਾ ਰਹੇਗਾ ਜਦੋਂ ਤੱਕ ਸਾਰੇ ਬੰਦੀ ਸਿੰਘ ਰਿਹਾਈ ਹੋ ਜਾਂਦੇ